ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਜੀ ਦੀ ਵਿੱਦਿਆ ਪ੍ਰਾਪਤੀ। ਵਿੱਦਿਆ ਉਹ ਚੀਜ਼ ਹੁੰਦੀ ਹੈ ਜਿਹੜੀ ਸਕੂਲ ਵਿੱਚ ਸਿੱਖੀ ਹਰ ਚੀਜ਼ ਨੂੰ ਭੁੱਲ ਜਾਣ ਤੋਂ ਬਾਅਦ ਵੀ ਤੁਹਾਡੇ ਕੋਲ ਰਹਿੰਦੀ ਹੈ। ਨੌਜਵਾਨ ਦੀਪ ਸਿੰਘ ਦੇ ਮਾਤਾ-ਪਿਤਾ ਉਹਨਾਂ ਨੂੰ ਕਲਗੀਧਰ ਪਿਤਾ ਜੀ ਕੋਲ ਅਨੰਦਪੁਰ ਸਾਹਿਬ ਛੱਡ ਕੇ ਵਾਪਸ ਆਪਣੇ ਪਿੰਡ ਚਲੇ ਗਏ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭਾਈ ਦੀਪ ਸਿੰਘ ਦੀ ਬਾਹਰੀ ਦਿੱਖ ਤੇ ਅੰਦਰੂਨੀ ਭਾਵਨਾ ਦੇਖ ਕੇ ਸਮਝ ਗਏ ਸਨ ਕਿ ਇਹ ਨੌਜਵਾਨ ਦੇਸ਼, ਕੌਮ, ਧਰਮ ਲਈ ਕੁਝ ਕਰ ਗੁਜ਼ਾਰੇਗਾ, ਆਪਣਾ ਆਪਾ ਤੱਕ ਵਾਰ ਦੇਵੇਗਾ। ਇਸ ਲਈ ਗੁਰੂ ਜੀ ਨੇ ਉਹਨਾਂ ਨੂੰ ਹਰ ਪ੍ਰਕਾਰ ਦੀ ਸਿੱਖਿਆ ਦਿਵਾਉਣ ਬਾਰੇ ਸੋਚਿਆ। ਗੁਰੂ ਜੀ ਆਪ ਪੜ੍ਹੇ ਲਿਖੇ ਤੇ ਵਿਦਵਾਨ ਸਨ। ਉਹਨਾਂ ਨੂੰ ਵਿੱਦਿਆ ਨਾਲ ਬੇਹੱਦ ਪ੍ਰੇਮ ਸੀ। ਉਹਨਾਂ ਦੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਨੂੰ ਹਰ ਪ੍ਰਕਾਰ ਦੀ ਤਾਲੀਮ ਦਿਵਾਈ ਸੀ। ਨੌਵੇਂ ਪਾਤਸ਼ਾਹ ਸਮੇਂ ਹੀ ਅਨੰਦਪੁਰ ਸਾਹਿਬ ਚੰਗੀ ਪਾਠਸ਼ਾਲਾ ਤੇ ਮਦਰਸਾ ਬਣ ਗਿਆ ਸੀ। ਪ੍ਰਸਿੱਧ ਵਿਦਵਾਨ ਉੱਥੇ ਆ ਕੇ ਵਿੱਦਿਆ ਪ੍ਰਦਾਨ ਕਰ ਰਹੇ ਸਨ। ਇੱਥੇ ਮਦਰਸੇ ਦਾ ਮੁਖੀ ਮੁਨਸ਼ੀ ਪੀਰ ਮੁਹੰਮਦ ਕਾਜ਼ੀ ਸੀ ਤੇ ਪਾਠਸ਼ਾਲਾ ਦਾ ਪ੍ਰਬੰਧ ਮੁਨਸ਼ੀ ਸਾਹਿਬ ਚੰਦ ਚਲਾ ਰਹੇ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਰਬੀ, ਫਾਰਸੀ ਤੇ ਸੰਸਕ੍ਰਿਤ ਦੀ ਸਿੱਖਿਆ ਇਹਨਾਂ ਦੋਹਾਂ ਤੋਂ ਗ੍ਰਹਿਣ ਕੀਤੀ ਸੀ। ਬੰਸਾਵਲੀ ਨਾਮਾ ਵਿੱਚ ਭਾਈ ਕੇਸਰ ਸਿੰਘ ਜੀ ਨੇ ਲਿਖਿਆ ਹੈ ਕਿ ਗੁਰੂ ਜੀ ਨੂੰ ਗੁਰਮੁਖੀ ਅੱਖਰ ਭਾਈ ਹਰਜਸ ਰਾਏ ਨੇ ਲਿਖਣੇ ਸਿਖਾਏ ਸਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਧਿਐਨ ਇਹਨਾਂ ਦੇ ਪਿਤਾ ਜੀ ਨੇ ਆਪ ਕਰਵਾਇਆ ਸੀ। ਗੁਰੂ ਜੀ ਨੇ ਸਾਰਾ ਫਾਰਸੀ ਇਲਮ ਇੱਕ ਸਾਲ ਵਿੱਚ ਤੇ ਪੂਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 6 ਮਹੀਨਿਆਂ ਵਿੱਚ ਜ਼ੁਬਾਨੀ ਯਾਦ ਕਰ ਲਿਆ ਸੀ ਤੇ ਗੁੱਝੇ ਭਾਵ ਵੀ ਸਮਝ ਲਏ ਸਨ। ਅੱਖਰੀ ਵਿੱਦਿਆ ਦੇ ਨਾਲ ਆਪ ਜੀ ਨੂੰ ਸ਼ਸਤਰ ਵਿੱਦਿਆ ਵੀ ਸਿਖਾਈ ਗਈ। ਘੋੜਸਵਾਰੀ, ਤੀਰ ਅੰਦਾਜ਼ੀ, ਨੇਜ਼ਾਬਾਜ਼ੀ ਤੇ ਤੈਰਾਕੀ ਵੱਲ ਉਚੇਚਾ ਧਿਆਨ ਦਿੱਤਾ ਗਿਆ। ਗੁਰੂ ਜੀ ਨੇ 3 ਸਾਲਾਂ ਵਿੱਚ 9 ਸਾਲਾਂ ਦੀ ਉਮਰ ਤੱਕ ਸੰਸਾਰੀ, ਵਿਹਾਰੀ ਤੇ ਜੰਗੀ ਵਿੱਦਿਆ ਪ੍ਰਾਪਤ ਕਰ ਲਈ ਸੀ। ਗੁਰੂ ਸਾਹਿਬ ਨੇ ਆਪ ਉੱਚ ਤਾਲੀਮ ਪ੍ਰਾਪਤ ਕੀਤੀ ਹੋਣ ਕਰਕੇ ਆਪ ਜੀ ਦਾ ਵਿੱਦਿਆ ਨਾਲ ਬਹੁਤ ਪ੍ਰੇਮ ਸੀ। ਗੁਰੂ ਜੀ ਦਾ ਵਿੱਦਿਆ ਨਾਲ ਪ੍ਰੇਮ ਇਸ ਹੱਦ ਤੀਕਰ ਸੀ ਕਿ ਜੇ ਕੋਈ ਵਿੱਦਿਆ ਤੋਂ ਵਿਹੂਣਾ ਵੀ ਅਨੰਦਪੁਰ ਸਾਹਿਬ ਗੁਰੂ ਜੀ ਦੇ ਦਰਸ਼ਨਾਂ ਲਈ ਆਉਂਦਾ ਤਾਂ ਆਪ ਜੀ ਉਸ ਨੂੰ ਗੁਰਮੁਖੀ ਅੱਖਰ ਜ਼ਰੂਰ ਸਿਖਾ ਕੇ ਭੇਜਦੇ। ਗੁਰਬਾਣੀ ਕੰਠ ਕਰਵਾਉਣ ਲਈ ਉਚੇਚੇ ਪ੍ਰਬੰਧ ਕੀਤੇ ਗਏ ਸਨ। ਮੇਲਿਆਂ ਉੱਤੇ ਗੁਟਕੇ ਵੰਡੇ ਜਾਂਦੇ ਸਨ। ਗੁਰੂ ਜੀ ਕਿਹਾ ਕਰਦੇ ਸਨ ਕਿ ਜੋ ਪੜ੍ਹ ਲਿਖ ਨਹੀਂ ਸਕਦਾ, ਉਹ ਗਰਦਬ ਨਿਆਈਂ ਹੈ। ਅੱਛਰ ਕਿਛ ਨ ਪੜ੍ਹੇ ਤਿਨ ਗਰਦਬ ਤੇ ਜਾ ਘਰ ਵਿੱਦਿਆ ਆਵਤ ਹੈ ਤਿਨ ਸਭ ਕਿਛ ਲਿਆ। ਵਿੱਦਿਆ ਬਾਰੇ ਵਿਦਵਾਨਾਂ ਨੇ ਆਪਣੇ ਵਿਚਾਰ ਬੜੇ ਸੁੰਦਰ ਢੰਗ ਨਾਲ ਪੇਸ਼ ਕੀਤੇ ਹਨ, ਜਿਵੇਂ ਵਿੱਦਿਆ ਤੋਂ ਬਿਨਾਂ ਵੱਡੇ ਵੱਡੇ ਖਾਨਦਾਨ ਵੀ ਛੇਤੀ ਬਰਬਾਦ ਹੋ ਜਾਂਦੇ ਹਨ ਅਤੇ ਵਿੱਦਿਆ ਪਾ ਕੇ ਛੋਟੇ ਕੁੱਲ ਵੀ ਦੇਵਤੇ ਬਣ ਜਾਂਦੇ ਹਨ।
ਮਨੁੱਖੀ ਰੂਹ ਵਿੱਦਿਆ ਉਹੀ ਕੁਝ ਹੈ ਜੋ ਇੱਕ ਬੁੱਤ ਤਰਾਸ਼ ਇੱਕ ਸੰਗਮਰਮਰ ਦੇ ਟੁਕੜੇ ਲਈ ਹੁੰਦਾ ਹੈ। ਜੋ ਸਿੱਖਦਾ ਹੈ ਪਰ ਵਿੱਦਿਆ ਦਾ ਉਪਯੋਗ ਨਹੀਂ ਕਰਦਾ, ਉਹ ਕਿਤਾਬਾਂ ਨਾਲ ਲੱਦਿਆ ਭਾਰ ਢੋਣ ਵਾਲਾ ਪਸ਼ੂ ਹੈ। ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਇੱਕ ਕਹਾਵਤ ਹੈ, ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਨੂੰ ਸਿੱਖਿਆ ਦਿਵਾਉਣ ਦੀ ਬਜਾਏ ਧਨ ਜਾਂ ਜਾਇਦਾਦ ਦੇਣ ਦੀ ਕੋਸ਼ਿਸ਼ ਵਿੱਚ ਲੱਗੇ ਰਹਿੰਦੇ ਹਨ, ਉਹ ਅਸਲ ਵਿੱਚ ਆਪਣੇ ਬੱਚਿਆਂ ਦੇ ਵੈਰੀ ਹਨ, ਕਿਉਂਕਿ ਬਿਨਾਂ ਵਿੱਦਿਆ ਉਹਨਾਂ ਦੀ ਔਲਾਦ ਦਾ ਸਨਮਾਨ ਸਮਾਜ ਵਿੱਚ ਨਹੀਂ ਹੁੰਦਾ ਅਤੇ ਔਲਾਦ ਦੀ ਦਸ਼ਾ ਹੰਸਾਂ ਵਿੱਚ ਬੈਠਣ ਵਾਲੇ ਬਗਲੇ ਦੀ ਤਰ੍ਹਾਂ ਹੁੰਦੀ ਹੈ। ਔਰੰਗਜ਼ੇਬ ਨੇ ਰਾਗ ਦੀ ਮਨਾਹੀ ਕੀਤੀ ਹੋਈ ਸੀ, ਲੇਕਿਨ ਗੁਰੂ ਦਰਬਾਰ ਵਿੱਚ ਹਰ ਰੋਜ਼ ਕੀਰਤਨ ਹੁੰਦਾ ਸੀ ਤੇ ਗੁਰੂ ਜੀ ਨੇ ਆਪਣੇ ਦਰਬਾਰ ਵਿੱਚ 52 ਕਵੀ ਰੱਖੇ ਹੋਏ ਸਨ। ਇਹਨਾਂ ਕਵੀਆਂ ਦੇ ਨਾਮ ਇਸ ਪ੍ਰਕਾਰ ਸੀ: ਉਦੇ ਰਾਏ, ਅਣੀ ਰਾਏ, ਅੰਮ੍ਰਿਤ ਰਾਏ, ਅੱਲੂ, ਆਸਾ ਸਿੰਘ, ਆਲਿਮ, ਈਸ਼ਰਦਾਸ, ਸੁਖਦੇਵ, ਸੁੱਖਾ ਸਿੰਘ, ਸੁਖੀਆ, ਸੁਦਾਮਾ, ਸੈਨਾਪਤੀ, ਸ਼ਿਆਮ, ਹੀਰ, ਹੁਸੈਨ ਅਲੀ, ਹੰਸਰਾਮ, ਕੱਲੂ, ਕੁੰਵਰ, ਖਾਨ ਚੰਦ, ਗੁਣੀਆ, ਗੁਰਦਾਸ, ਗੋਪਾਲ ਚੰਦ, ਚੰਦਨ, ਜਮਾਲ, ਟਹਿਕਣ, ਧਰਮ ਸਿੰਘ, ਧਿਆਨ ਸਿੰਘ, ਨਾਨੂ, ਨਿਸ਼ਚਲ ਦਾਸ, ਨਿਹਾਲ ਚੰਦ, ਨੰਦ ਸਿੰਘ, ਪਿੰਡੀ ਦਾਸ, ਬੱਲਭ, ਦੱਲੂ, ਬਿਧੀ ਚੰਦ, ਬੁਲੰਦ, ਬ੍ਰਿਖ, ਬ੍ਰਿਜ ਲਾਲ, ਮਥਰਾ, ਮਦਨ ਸਿੰਘ, ਮੱਲਣਗਿਰੀ, ਤਨਸੁਖ, ਬ੍ਰਹਮਭਾਟ, ਮਾਲਾ ਸਿੰਘ, ਮੰਗਲ ਰਾਮ, ਰਾਵਣ, ਰੋਸ਼ਨ ਸਿੰਘ, ਕੀਰਤ ਸਿੰਘ, ਸੁੰਦਰ ਸਿੰਘ, ਪ੍ਰਹਿਲਾਦ ਰਾਏ ਆਦਿ। ਇਹਨਾਂ ਤੋਂ ਇਲਾਵਾ ਕਈ ਵਿਦਵਾਨ ਵੀ ਸਨ। ਵਿਦਵਾਨਾਂ ਤੇ ਗੁਰੂ ਸਾਹਿਬ ਦੇ ਉਪਰਾਲਿਆਂ ਸਦਕਾ ਅਨੰਦਪੁਰ ਸਾਹਿਬ ਵਿੱਚ ਇੱਕ ਵੀ ਅਨਪੜ੍ਹ ਨਹੀਂ ਸੀ ਰਿਹਾ। ਇੱਥੋਂ ਤੱਕ ਕਿ ਗੁਰੂ ਸਾਹਿਬ ਨੇ ਦੂਰ ਦੂਰ ਤੀਕਰ ਹੁਕਮਨਾਮੇ ਵੀ ਭੇਜੇ ਕਿ ਜਿੱਥੇ ਕਿਤੇ ਵੀ ਵਿਦਵਾਨ, ਹੁਨਰਮੰਦ ਤੇ ਚੰਗਾ ਕਾਰੀਗਰ ਦੇਖੋ, ਉਸ ਨੂੰ ਨਾਲ ਲੈ ਕੇ ਆਓ ਜਾਂ ਰਾਹ ਦਾ ਖਰਚ ਦੇ ਕੇ ਭੇਜ ਦਿਓ। ਜਦੋਂ ਵਿਦਵਾਨ ਅਨੰਦਪੁਰ ਸਾਹਿਬ ਪੁੱਜੇ ਤਾਂ ਉਹਨਾਂ ਸਾਰਿਆਂ ਦੇ ਗੁਰੂ ਜੀ ਨੇ ਖਰਚ ਬੰਨ੍ਹ ਦਿੱਤੇ। ਅਨੰਦਪੁਰ ਸਾਹਿਬ ਵਿੱਦਿਆ ਦਾ ਕੇਂਦਰ ਬਣ ਚੁੱਕਿਆ ਸੀ। ਹੁਣ ਜਦੋਂ ਨੌਜਵਾਨ ਦੀਪ ਸਿੰਘ ਨੂੰ ਗੁਰੂ ਜੀ ਦੇ ਕਹਿਣ ਤੇ ਉਹਨਾਂ ਦੇ ਮਾਤਾ-ਪਿਤਾ ਇੱਥੇ ਛੱਡ ਗਏ ਸਨ, ਤਾਂ ਗੁਰੂ ਜੀ ਨੇ ਭਾਈ ਦੀਪ ਸਿੰਘ ਨੂੰ ਹਰ ਪ੍ਰਕਾਰ ਦੀ ਵਿੱਦਿਆ ਦੀ ਸਿਖਲਾਈ ਦੇਣੀ ਸ਼ੁਰੂ ਕਰ ਦਿੱਤੀ। ਭਾਈ ਦੀਪ ਸਿੰਘ ਅੰਮ੍ਰਿਤ ਵੇਲੇ ਉੱਠਦੇ, ਇਸ਼ਨਾਨ ਕਰਦੇ, ਬਾਣੀ ਪੜ੍ਹਦੇ, ਦਰਬਾਰ ਵਿੱਚ ਹਾਜ਼ਰੀ ਭਰਦੇ, ਗੁਰੂ ਘਰ ਦੀ ਕਿਸੇ ਨਾ ਕਿਸੇ ਸੇਵਾ ਵਿੱਚ ਰੁੱਝੇ ਰਹਿੰਦੇ। ਸ਼ਾਮ ਵੇਲੇ ਸਿੰਘਾਂ ਨੂੰ ਘੋੜਸਵਾਰੀ, ਤੀਰ ਅੰਦਾਜ਼ੀ, ਨੇਜ਼ੇਬਾਜ਼ੀ ਤੇ ਤਲਵਾਰਬਾਜ਼ੀ ਦੇ ਕਰਤੱਵ ਕਰਦਿਆਂ ਵੇਖਦੇ। ਇਹ ਸਾਰੇ ਦ੍ਰਿਸ਼ ਵੇਖ ਕੇ ਭਾਈ ਦੀਪ ਸਿੰਘ ਖਿੜਦੇ ਜਾਂਦੇ, ਚਾਅ ਨਾਲ ਭਰ ਜਾਂਦੇ। ਆਪ ਕਲਗੀਧਰ ਪਿਤਾ ਜਦੋਂ ਕਦੇ ਭਾਈ ਦੀਪ ਸਿੰਘ ਦੀ ਇਹ ਅਵਸਥਾ ਵੇਖਦੇ ਤਾਂ ਬਹੁਤ ਖੁਸ਼ ਹੁੰਦੇ। ਨੌਜਵਾਨ ਦੀਪ ਸਿੰਘ ਨੇ ਜਦੋਂ ਗੁਰਮੁਖੀ ਅੱਖਰ ਸਿੱਖਣੇ ਸ਼ੁਰੂ ਕੀਤੇ ਤਾਂ ਕੁਝ ਦਿਨਾਂ ਬਾਅਦ ਹੀ ਉਹ ਇਹ ਅੱਖਰ ਪੜ੍ਹਨ ਤੇ ਲਿਖਣ ਲੱਗ ਪਏ। ਆਮ ਬੱਚਿਆਂ ਨਾਲੋਂ ਉਮਰ ਵਿੱਚ ਵੱਡੇ, ਗਹਿਰ ਗੰਭੀਰ, ਤੀਖਣ ਤੇ ਸਿਆਣੇ ਹੋਣ ਕਰਕੇ ਉਹ ਇੱਕ ਵਾਰ ਸਿਖਾਈ ਗਈ ਗੱਲ ਨੂੰ ਭੁੱਲਦੇ ਨਹੀਂ ਸਨ। ਜਦੋਂ ਲਿਖਣ ਲੱਗੇ ਤਾਂ ਅੱਖਰ ਕਤਾਰ ਵਿੱਚ ਸਜਾ ਕੇ ਇੰਜ ਲਿਖਦੇ ਜਿਵੇਂ ਮੋਤੀ ਹੋਣ।
ਗੁਰੂ ਜੀ ਨੇ ਇੱਥੇ ਅਲੱਗ-ਅਲੱਗ ਭਾਸ਼ਾ ਵਿੱਚ ਨਿਪੁੰਨ ਉਸਤਾਦ ਰੱਖੇ ਹੋਏ ਸਨ, ਜਿਵੇਂ ਗੁਰਮੁਖੀ, ਹਿੰਦੀ, ਸੰਸਕ੍ਰਿਤ, ਅਰਬੀ ਤੇ ਫਾਰਸੀ ਪੜ੍ਹਾਉਣ ਲਈ। ਗੁਰਮੁਖੀ ਦੇ ਨਾਲ ਭਾਈ ਦੀਪ ਸਿੰਘ ਨੂੰ ਅਰਬੀ ਤੇ ਫਾਰਸੀ ਦੀ ਸਿੱਖਿਆ ਵੀ ਦਿੱਤੀ ਗਈ। ਇੱਥੇ ਹੀ ਬਸ ਨਹੀਂ, ਕਈ ਬਾਣੀਆਂ ਕੰਠ ਕਰਵਾਈਆਂ। ਤੀਖਣ ਬੁੱਧੀ ਹੋਣ ਕਾਰਨ ਆਪ ਜੀ ਨੂੰ ਹਰ ਚੀਜ਼ ਬੜੀ ਜਲਦੀ ਸਿੱਖ ਜਾਂਦੇ। ਅੱਖਰੀ ਵਿੱਦਿਆ ਦੇ ਨਾਲ ਭਾਈ ਦੀਪ ਸਿੰਘ ਨੂੰ ਸ਼ਸਤਰ ਵਿੱਦਿਆ ਵੀ ਸਿਖਾਈ ਗਈ। ਆਪ ਜੀ ਨੂੰ ਘੋੜਸਵਾਰੀ, ਤੀਰ ਅੰਦਾਜ਼ੀ, ਤਲਵਾਰਬਾਜ਼ੀ, ਨੇਜ਼ੇਬਾਜ਼ੀ ਭਾਵ ਯੁੱਧ ਵਿੱਦਿਆ ਵੀ ਸਿਖਾਈ ਗਈ। 2 ਸਾਲਾਂ ਦੀ ਸਿੱਖਿਆ ਉਪਰੰਤ ਹੀ ਵਿਦਵਾਨ ਤੇ ਸੈਨਿਕ ਬਣ ਗਏ ਸਨ। ਦਸ਼ਮੇਸ਼ ਪਿਤਾ ਜਦੋਂ ਸ਼ਿਕਾਰ ਖੇਡਣ ਜਾਂਦੇ ਤਾਂ ਬਾਕੀ ਸਿੰਘਾਂ ਦੇ ਨਾਲ ਭਾਈ ਦੀਪ ਸਿੰਘ ਨੂੰ ਵੀ ਆਪਣੇ ਨਾਲ ਲੈ ਜਾਂਦੇ। ਇੱਕ ਵਾਰੀ ਜਦੋਂ ਇਹ ਸਾਰੇ ਸਿੰਘ ਗੁਰੂ ਜੀ ਨਾਲ ਜੰਗਲ ਵਿੱਚ ਸ਼ਿਕਾਰ ਖੇਡਣ ਗਏ ਤਾਂ ਸਾਹਮਣੇ ਤੋਂ ਇੱਕ ਸ਼ੇਰ ਆ ਗਿਆ। ਸਿੰਘ ਜਦੋਂ ਸ਼ੇਰ ਨੂੰ ਘੇਰਾ ਪਾਉਣ ਲੱਗੇ ਤਾਂ ਗੁਰੂ ਜੀ ਨੇ ਕਿਹਾ, ਸਿੰਘੋ, ਸ਼ੇਰ ਨੂੰ ਘੇਰਾ ਨਾ ਪਾਓ, ਅੱਜ ਇਸ ਸ਼ੇਰ ਨਾਲ ਸਾਡਾ ਬੱਬਰ ਸ਼ੇਰ ਦੀਪ ਸਿੰਘ ਲੜੇਗਾ। ਭਾਈ ਦੀਪ ਸਿੰਘ ਨੇ ਸ਼ੇਰ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਵੇਖਿਆ, ਫਿਰ ਐਸਾ ਹਮਲਾ ਕੀਤਾ ਕਿ ਇੱਕੋ ਵਾਰ ਨਾਲ ਸ਼ੇਰ ਨੂੰ ਥਾਂਏ ਚਿੱਤ ਕਰ ਦਿੱਤਾ। ਇਹ ਵੇਖ ਕੇ ਗੁਰੂ ਜੀ ਨੇ ਕਿਹਾ, ਦੀਪ ਸਿੰਘਾ, ਤੂੰ ਤਾਂ ਅਜਿਹਾ ਵਾਰ ਕੀਤਾ, ਕਮਾਲ ਕਰ ਦਿੱਤੀ। ਨੌਜਵਾਨ ਦੀਪ ਸਿੰਘ ਨੇ ਆਪਣੇ ਸਿਰ ਵਡਿਆਈ ਨਾ ਲੈਂਦੇ ਹੋਏ ਬੜੀ ਨਿਮਰਤਾ ਨਾਲ ਕਿਹਾ, ਸੱਚੇ ਪਾਤਸ਼ਾਹ, ਇਹ ਸਾਰੀ ਕਮਾਲ ਤਾਂ ਤੁਸੀਂ ਆਪ ਕੀਤੀ ਹੈ, ਤੁਸੀਂ ਹੀ ਬੁੱਧੀ ਤੇ ਬਲ ਦਿੱਤਾ ਹੈ, ਜਿਸ ਕਰਕੇ ਇਹ ਕਾਰਜ ਸਫਲ ਹੋਇਆ। ਗੁਰੂ ਜੀ ਨੇ ਨੌਜਵਾਨ ਦੀਪ ਸਿੰਘ ਨੂੰ ਉਹਨਾਂ ਦੀ ਪ੍ਰਤਿਭਾ ਤੇ ਆਪਣੇ ਪ੍ਰਤੀ ਪ੍ਰੇਮ ਸਤਿਕਾਰ ਦੀ ਭਾਵਨਾ ਦੇਖ ਕੇ ਆਪਣੇ ਨਜ਼ਦੀਕੀ ਸਿੰਘਾਂ ਵਿੱਚ ਸ਼ਾਮਲ ਕਰ ਲਿਆ। ਸਵੇਰ ਵੇਲੇ ਕਸਰਤ ਵੀ ਜ਼ਰੂਰ ਕਰਦੇ ਸਨ। ਗੁਰੂ ਜੀ ਹਰ ਸਿੱਖ ਨੂੰ ਵਿਦਵਾਨ ਬਣਿਆ ਵੇਖਣਾ ਲੋਚਦੇ ਸਨ, ਇਸ ਲਈ ਹਰ ਸਿੱਖ ਨੂੰ ਪੜ੍ਹਨ ਦਾ ਹੁਕਮ ਸੀ। ਪਾਉਂਟਾ ਸਾਹਿਬ ਵਿਖੇ ਗੁਰੂ ਜੀ ਦੇ ਦਰਬਾਰ ਵਿੱਚ 52 ਕਵੀ ਤੇ 36 ਹੋਰ ਲਿਖਾਰੀ ਸਨ। ਇੱਥੇ ਜੰਗੀ ਪੱਧਰ ਦਾ ਸਾਹਿਤ ਵੀ ਰਚਿਆ ਗਿਆ ਸੀ। ਗੁਰੂ ਜੀ ਨੇ ਸਿੱਖਾਂ ਦੀ ਵਿੱਦਿਆ ਪ੍ਰਾਪਤੀ ਵਾਸਤੇ ਤਲਵੰਡੀ ਸਾਬੋ ਜ਼ਿਲ੍ਹਾ ਬਠਿੰਡਾ ਵਿੱਚ ਗੁਰੂ ਕੀ ਕਾਸ਼ੀ ਦੀ ਸਥਾਪਨਾ ਕੀਤੀ ਤੇ ਇਹ ਵਰਦਾਨ ਦਿੱਤਾ ਕਿ ਇੱਥੇ ਬੈਲ ਬੁੱਧੀ ਵਾਲੇ ਲੋਕ ਵੀ ਵਿਦਵਾਨ ਬਣਨਗੇ। ਆਪ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥ ਕਰਕੇ ਸੁਣਾਏ, ਜੋ ਆਦਿ ਤੋਂ ਅੰਤ ਤੱਕ ਹੜਤਾਲੀ ਸਿੱਖਾਂ ਨੇ ਸਰਵਣ ਕੀਤੇ, ਜਿਨ੍ਹਾਂ ਨੂੰ ਹੜਤਾਲੀ ਬ੍ਰਹਮ ਗਿਆਨੀ ਕਿਹਾ ਜਾਂਦਾ ਹੈ। ਰਹਿਤਨਾਮਿਆਂ ਵਿੱਚ ਸਿੱਖਾਂ ਨੂੰ ਹਰ ਪ੍ਰਕਾਰ ਦੀ ਸਿੱਖਿਆ ਗ੍ਰਹਿਣ ਕਰਨ ਦਾ ਆਦੇਸ਼ ਦਿੱਤਾ। ਗੁਰਮੁਖੀ ਅੱਖਰ ਜੋ ਹੈ ਭਾਈ, ਸਿੱਖ ਸਿੱਖ ਤੇ ਸੀਖੇ ਜਾਈ, ਔਰ ਵੀ ਵਿਦਿਆ ਜੈ ਤੈ ਹੋਈ, ਅਵਰਨ ਤੇ ਵੀ ਲੇਵੈ ਸੋਈ। ਇੱਕ ਦਿਨ ਗੁਰੂ ਜੀ ਦੇ ਮਨ ਅੰਦਰ ਇਹ ਵਿਚਾਰ ਆਇਆ ਕਿ ਸਿੱਖਾਂ ਨੂੰ ਸੰਸਕ੍ਰਿਤ ਵਿੱਦਿਆ ਵੀ ਜ਼ਰੂਰ ਪੜ੍ਹਨੀ ਚਾਹੀਦੀ ਹੈ। ਇਸ ਕਾਰਜ ਵਾਸਤੇ ਪੰਡਤ ਰਘੁਨਾਥ ਨੂੰ ਨਿਯੁਕਤ ਕੀਤਾ ਗਿਆ। ਕੁਝ ਅਰਸਾ ਵਿਦਿਆਰਥੀ ਉਹਨਾਂ ਕੋਲ ਪੜ੍ਹਦੇ ਰਹੇ। ਇੱਕ ਦਿਨ ਪੰਡਤ ਜੀ ਨੇ ਸਹਿਜ ਸੁਭਾਈ ਪੁੱਛ ਲਿਆ ਕਿ ਤੁਹਾਡਾ ਜਾਤ ਗੋਤ ਕੀ ਹੈ? ਇਹ ਬਹੁਤੇ ਕਿਰਤੀ ਸ਼੍ਰੇਣੀ ਨਾਲ ਸੰਬੰਧਿਤ ਸਨ। ਵਿਦਿਆਰਥੀਆਂ ਤੋਂ ਇਹ ਸੁਣ ਕੇ ਪੰਡਿਤ ਸੋਚੀਂ ਪੈ ਗਿਆ ਕਿ ਇਹ ਤਾਂ ਸਾਰੇ ਸ਼ੂਦਰ ਸ਼੍ਰੇਣੀ ਨਾਲ ਸੰਬੰਧਿਤ ਹਨ। ਉਸ ਦੇ ਅਹਿ ਨੂੰ ਚੋਟ ਪਹੁੰਚੀ ਕਿ ਇਹ ਉਹ ਪੰਡਿਤ ਹੋ ਕੇ ਸ਼ੂਦਰਾਂ ਨੂੰ ਪੜ੍ਹਾ ਰਿਹਾ ਹੈ, ਇਹਨਾਂ ਨੂੰ ਤਾਂ ਧਰਮ ਸ਼ਾਸਤਰ ਸੰਸਕ੍ਰਿਤ ਪੜ੍ਹਨ ਦੀ ਆਗਿਆ ਹੀ ਨਹੀਂ ਦਿੰਦਾ।
ਪੰਡਤ ਰਘੁਨਾਥ ਨੇ ਉਹਨਾਂ ਵਿਦਿਆਰਥੀਆਂ ਨੂੰ ਪੜ੍ਹਾਉਣ ਤੋਂ ਇਨਕਾਰ ਕਰ ਦਿੱਤਾ। ਗੁਰੂ ਸਾਹਿਬ ਨੂੰ ਇਹ ਗੱਲ ਸੁਣ ਕੇ ਬੜੀ ਹੈਰਾਨੀ ਹੋਈ ਤੇ ਉਹ ਪੰਡਤ ਨੂੰ ਕਹਿਣ ਲੱਗੇ, ਪੰਡਤ ਜੀ, ਜਿਨ੍ਹਾਂ ਨੂੰ ਤੁਸੀਂ ਸ਼ੂਦਰ ਕਹਿੰਦੇ ਹੋ, ਇਹਨਾਂ ਸਿੱਖਾਂ ਦੇ ਚਰਨਾਂ ਵਿੱਚ ਬੈਠ ਕੇ ਬ੍ਰਾਹਮਣ ਵੇਦ, ਸ਼ਾਸਤਰ ਆਦਿ 14 ਤਰ੍ਹਾਂ ਦੀਆਂ ਸਿੱਖਿਆ ਪੜ੍ਹਨਗੇ। ਇਹ ਸਿੱਖ ਬ੍ਰਾਹਮਣ ਦੇ ਵਿੱਦਿਆ ਗੁਰੂ ਹੋਣਗੇ। ਗਿਆਨੀ ਗਿਆਨ ਸਿੰਘ ਲਿਖਦੇ ਹਨ, ਬੋਲੇ ਗੁਰੂ ਸੁਣ ਦਵਿਜ ਕੀ ਬਾਣੀ, ਹੇ ਦਵਿਜ ਮੂੜ ਅਭਿਮਾਨੀ, ਜੋ ਵਿੱਦਿਆ ਪੜ੍ਹ ਤੂੰ ਗਰਬੇ ਹੈ, ਮਮ ਸਿੱਖਨ ਕੋ ਸ਼ੂਦਰ ਕੇ ਹੈ। ਇਹੀ ਮੇਰੇ ਸਿੱਖਨ ਤੇ ਲਖ ਵਿੱਦਿਆ ਵੇਦ ਪੜ੍ਹੇਂਗੇ ਦਵਿਜ ਦਖ। ਨਿਗਮਾਗਮ ਲੋ ਚੌਦਹ ਵਿੱਦਿਆ, ਮੈਂ ਨਿਜ ਪੰਥੈ ਦਈ ਪ੍ਰਸਿੱਧਿਆ। ਜਿਨ ਕੋ ਤੂੰ ਸ਼ੂਦਰ ਬਤਰੇ ਹੈ, ਵਿੱਦਿਆ ਗੁਰੂ ਦਿਜਨ ਬਿਹਥੇ ਹੈ। ਗੁਰੂ ਜੀ ਨੇ ਸੰਗਤ ਵਿੱਚ ਭਾਈ ਕਰਮ ਸਿੰਘ ਜੀ, ਭਾਈ ਰਾਮ ਸਿੰਘ ਜੀ, ਭਾਈ ਗੰਡਾ ਸਿੰਘ ਜੀ, ਭਾਈ ਵੀਰ ਸਿੰਘ ਜੀ ਤੇ ਭਾਈ ਸੈਣਾ ਸਿੰਘ ਜੀ ਦੀ ਚੋਣ ਕੀਤੀ। ਇਹ ਪੰਜੇ ਵਿਵੇਕ ਬੁੱਧੀ ਵਾਲੇ ਸਨ ਤੇ ਭਾਸ਼ਾ ਅਤੇ ਗੁਰਬਾਣੀ ਦੇ ਵਿਦਵਾਨ ਸਨ। ਇਹਨਾਂ ਨੂੰ ਵਿੱਦਿਆ ਨਾਲ ਪ੍ਰੇਮ ਸੀ ਤੇ ਗ੍ਰੰਥਾਂ ਦੇ ਅਤੀ ਗੂੜ੍ਹ ਵਿਸ਼ੇ ਪਦ ਪਦਾਰਥਾਂ ਨੂੰ ਸਮਝਣ ਦੀ ਸਮਰੱਥਾ ਰੱਖਦੇ ਸਨ। ਨਵ ਯੁਵਕ ਸੈਲਾਨੀ ਸੁਭਾਅ, ਉੱਚ ਆਚਰਣ ਦੇ ਮਾਲਕ ਤੇ ਸਤਿਗੁਰੂ ਜੀ ਦੇ ਆਗਿਆਕਾਰ ਸਨ। ਕਲਗੀਧਰ ਪਿਤਾ ਨੇ ਆਪਣੇ ਮੁਖਾਰਬਿੰਦ ਵਿੱਚੋਂ ਇਹ ਵਚਨ ਉਚਾਰੇ, ਤੁਹਾਨੂੰ ਸੰਸਕ੍ਰਿਤ ਪੜ੍ਹਨ ਵਾਸਤੇ ਕਾਸ਼ੀ ਭੇਜ ਰਹੇ ਹਾਂ। ਉੱਥੇ ਜਾ ਕੇ ਵੇਦ ਸ਼ਾਸਤਰਾਂ ਦੀ ਸਾਰੀ ਵਿੱਦਿਆ ਪ੍ਰਾਪਤ ਕਰੋ। ਤੁਸੀਂ ਦੇਸ਼ ਦੇ ਧੁਰੰਧਰ ਵਿਦਵਾਨ, ਪ੍ਰਕਾਂਡ ਪੰਡਿਤ ਬਣੋਗੇ। ਅੱਗੇ ਇਸ ਵਿੱਦਿਆ ਨੂੰ ਪੰਥ ਵਿੱਚ ਪ੍ਰਚਾਰਨਾ, ਡੋਲਣਾ ਨਹੀਂ, ਸਤਿਗੁਰੂ ਤੁਹਾਡੇ ਅੰਗ ਸੰਗ ਹਨ। ਕਾਸ਼ੀ ਜਾ ਕੇ ਇਹ ਪੰਡਿਤ ਸਦਾਨੰਦ ਕੋਲ ਪੜ੍ਹਨ ਲੱਗੇ। ਪੰਡਿਤ ਸਦਾਨੰਦ ਜੀ ਕਾਸ਼ੀ ਦੇ ਮੰਨੇ ਪ੍ਰਮੰਨੇ ਅਧਿਆਪਕ ਸਨ ਤੇ ਸਤੋਗੁਣੀ, ਕੋਮਲ ਤੇ ਨਿਮਰ ਸੁਭਾਅ ਦੇ ਸਨ। ਜਿਸ ਤਰ੍ਹਾਂ ਉਹ ਆਪ ਯੋਗ ਅਧਿਆਪਕ ਸਨ, ਉਸੇ ਤਰ੍ਹਾਂ ਦੇ ਅਨੁਰਾਗੀ ਇਹ ਪੰਜੇ ਵਿਦਿਆਰਥੀ ਸਨ। ਇਹ ਆਪਣਾ ਅਮੋਲਕ ਸਮਾਂ ਵਿੱਦਿਆ ਅਧਿਐਨ ਵਿੱਚ ਬਤੀਤ ਕਰਦੇ, ਹਰ ਤਰ੍ਹਾਂ ਦੇ ਸੁੱਖ ਸਵਾਦ ਤੋਂ ਦੂਰ ਰਹਿੰਦੇ। ਇਹਨਾਂ ਦਾ ਇੱਕੋ ਮਨੋਰਥ ਸੀ ਕਿ ਵੱਧ ਤੋਂ ਵੱਧ ਸਮਾਂ ਵਿੱਦਿਆ ਗ੍ਰਹਿਣ ਕਰਨ ਵਿੱਚ ਲਗਾਇਆ ਜਾਵੇ। ਕਿਹਾ ਜਾਂਦਾ ਹੈ ਕਿ ਕਾਸ਼ੀ ਵਿੱਚ ਇਹ ਗੱਲ ਪ੍ਰਸਿੱਧ ਹੋ ਗਈ ਕਿ ਪੰਜਾਬੀ ਸੰਤ ਕੋਈ ਚਮਤਕਾਰੀ ਵਿਅਕਤੀ ਹਨ, ਕਿਉਂਕਿ ਜੋ ਵਿੱਦਿਆ ਕਈ ਸਾਲਾਂ ਵਿੱਚ ਪੜ੍ਹੀ ਜਾ ਸਕਦੀ ਹੈ, ਉਹਨਾਂ ਨੇ ਥੋੜ੍ਹੇ ਸਮੇਂ ਵਿੱਚ ਹੀ ਗ੍ਰਹਿਣ ਕਰ ਲਈ। ਇਸ ਦਾ ਮੁੱਖ ਕਾਰਨ ਗੁਰੂ ਸਾਹਿਬਾਨ ਦਾ ਆਸ਼ੀਰਵਾਦ, ਵਿੱਦਿਆ ਦਾਤਾ ਦੇ ਪੜ੍ਹਾਉਣ ਦਾ ਢੰਗ, ਪੜ੍ਹਨ ਦਾ ਅਣਥੱਕ ਅਭਿਆਸ, ਧਰਮ ਪ੍ਰਚਾਰ ਦੀ ਲਗਨ ਤੇ ਪੰਥ ਵਿੱਚ ਸੰਸਕ੍ਰਿਤ ਵਿੱਦਿਆ ਦੇ ਪਰਿਵਰਤ ਕਰਨ ਦਾ ਉਤਸ਼ਾਹ ਹੋਣਾ ਸੀ। ਇਹ ਪੰਜੇ ਮਹਾਂਪੁਰਖ ਗੁਰੂ ਜੀ ਦੀ ਸਿੱਖਿਆ ਨੂੰ ਹਿਰਦੇ ਵਿੱਚ ਧਾਰਨ ਕਰਕੇ ਗਰਮੀ, ਸਰਦੀ, ਭੁੱਖ, ਪਿਆਸ ਆਦਿ ਕਈ ਪ੍ਰਕਾਰ ਦੇ ਕਸ਼ਟ ਸਹਿੰਦੇ ਹੋਏ ਲਗਾਤਾਰ 13 ਸਾਲ ਵਿੱਦਿਆ ਪ੍ਰਾਪਤ ਕਰਦੇ ਰਹੇ ਤੇ ਵਿਆਕਰਣ, ਉਪਨਿਸ਼ਦ, ਵੇਦਾਂਗ, ਨਿਆਏ, ਇਤਿਹਾਸ, ਮਿਥਿਹਾਸ ਆਦਿ ਸਰਬ ਵਿੱਦਿਆ ਦੇ ਵਿਦਵਾਨ ਬਣੇ। ਜਿਸ ਥਾਂ ਤੇ ਇਹਨਾਂ ਨੇ ਵਿੱਦਿਆ ਪ੍ਰਾਪਤ ਕੀਤੀ, ਉਸ ਨੂੰ ਚੈਤਨ ਮਠ ਕਹਿੰਦੇ ਸਨ।
ਇਹਨਾਂ ਪੰਜਾਂ ਨੇ ਬ੍ਰਾਹਮਣੀ ਜੂਲੇ ਨੂੰ ਉਤਾਰਨ ਦਾ ਸਾਹਸ ਕੀਤਾ। ਇਹਨਾਂ ਪੰਜਾਂ ਨੇ ਹੀ ਨਿਰਮਲ ਪ੍ਰਥਾ ਚਲਾਈ ਤੇ ਸਿੱਖੀ ਵਿੱਚ ਵਿੱਦਿਆ ਦਾ ਪ੍ਰਚਾਰ ਕੀਤਾ। ਗਿਆਨੀ ਗਿਆਨ ਸਿੰਘ ਜੀ ਦਾ ਕਹਿਣਾ ਹੈ ਕਿ ਗੁਰੂ ਜੀ ਨੇ ਖੁਸ਼ ਹੋ ਕੇ ਅਮੀਰੀ ਵਜ਼ੀਰੀ, ਪੀਰੀ ਫਕੀਰੀ, ਬੰਦੂਕ ਤਰਕਸ਼ਗੀਰੀ, ਦਾਨ ਦਹੀਰੀ ਇਹ ਵਰ ਦੇ ਕੇ ਫਰਮਾਇਆ ਕਿ ਇਹ ਸਭ ਗੁਣ ਖਾਲਸੇ ਵਿੱਚ ਵਰਤਣਗੇ ਤੇ ਤੁਹਾਡੇ ਦੁਆਰਾ ਗੁਰੂ ਕਾ ਨਿਰਮਲ ਪੰਥ ਹੋਵੇਗਾ। ਗੁਰੂ ਸਾਹਿਬ ਨੇ ਰਾਜਿਆਂ, ਹੰਕਾਰੀਆਂ ਤੇ ਪੰਡਤਾਂ ਦਾ ਭਰਮ ਤੋੜਨ ਲਈ ਇਹ ਬਚਨ ਕੀਤੇ ਸਨ। ਇਨ੍ਹੀਂ ਤੇ ਪੰਡਤ ਉਪਜਾਊ, ਕਥਾ ਕੀਰਤਨ ਕੀ ਰੀਤ ਚਲਾਊ। ਇਨ੍ਹੀਂ ਤੇ ਰਾਜੇ ਉਪਜਾਊ, ਰਾਜ ਕਰਨ ਕੀ ਰੀਤ ਚਲਾਊ। ਇਨ੍ਹੀਂ ਕੋ ਸਰਦਾਰ ਬਣਾਊ, ਤਬੈ ਗੋਬਿੰਦ ਸਿੰਘ ਨਾਮ ਕਹਿਲਾਊ। ਇਹ ਸਾਰੇ ਵੇਰਵੇ ਤੋਂ ਪਤਾ ਚੱਲਦਾ ਹੈ ਕਿ ਗੁਰੂ ਜੀ ਨੂੰ ਵਿੱਦਿਆ ਪ੍ਰਾਪਤੀ ਦਾ ਕਿਸ ਹੱਦ ਤੱਕ ਸ਼ੌਂਕ ਸੀ। ਇਸ ਤਰ੍ਹਾਂ ਦੇ ਮਹਾਨ ਗੁਰੂ ਜੀ ਦੇ ਚਰਨਾਂ ਵਿੱਚ ਭਾਈ ਦੀਪ ਸਿੰਘ ਜੀ ਸ਼ਰਨ ਲੈ ਚੁੱਕੇ ਸਨ ਤੇ ਲਗਭਗ ਹਰ ਪ੍ਰਕਾਰ ਦੀ ਵਿੱਦਿਆ ਗ੍ਰਹਿਣ ਕਰ ਰਹੇ ਸਨ। ਉੱਚ ਕੋਟੀ ਦੇ ਵਿਦਵਾਨ ਭਾਈ ਮਨੀ ਸਿੰਘ ਜੀ ਕੋਲੋਂ ਉਹਨਾਂ ਨੇ ਗੁਰਬਾਣੀ ਦਾ ਗਿਆਨ ਪ੍ਰਾਪਤ ਕੀਤਾ। ਸ਼ਸਤਰ ਵਿੱਦਿਆ ਵਿੱਚ ਵੀ ਨਿਪੁੰਨਤਾ ਹਾਸਲ ਕੀਤੀ। ਭਾਈ ਮਨੀ ਸਿੰਘ ਜੀ ਮਹਾਨ ਸ਼ਖਸੀਅਤ ਦੇ ਮਾਲਕ ਸਨ। ਸਿੱਖ ਪੰਥ ਵਿੱਚ ਆਪ ਇੱਕ ਚਮਕਦੇ ਸਿਤਾਰੇ ਦੀ ਤਰ੍ਹਾਂ। ਆਪ ਜੀ ਦਸ਼ਮੇਸ਼ ਪਿਤਾ ਦੇ ਵਿੱਦਿਆ ਦਰਬਾਰ ਦੇ ਸ਼ਿੰਗਾਰ ਸਨ। ਆਪ ਜੀ ਦੇ ਘਰਾਣੇ ਵਡੇਰਿਆਂ ਨੇ ਗੁਰੂ ਘਰ ਲਈ ਆਪਣੀਆਂ ਸ਼ਹਾਦਤਾਂ ਦਿੱਤੀਆਂ ਸਨ। ਭਾਈ ਮਨੀ ਸਿੰਘ ਜੀ ਕੁੱਲ 12 ਭਰਾ ਸਨ ਤੇ ਇਹ ਸਾਰੇ ਹੀ ਸਿੱਖ ਧਰਮ ਲਈ ਸ਼ਹੀਦ ਹੋਏ। ਭਾਈ ਸਾਹਿਬ ਦੇ 10 ਪੁੱਤਰਾਂ ਵਿੱਚੋਂ 7 ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਭਾਈ ਮਨੀ ਸਿੰਘ ਜੀ ਦਾ ਜਨਮ 7 ਅਪ੍ਰੈਲ 1644 ਈਸਵੀ ਵਿੱਚ ਪੰਵਾਰ ਰਾਜਪੂਤ ਰਾਓ ਮਾਈ ਦਾਸ ਦੇ ਘਰ ਮਾਤਾ ਮਧੂਰੀ ਬਾਈ ਦੀ ਕੁੱਖੋਂ ਪਿੰਡ ਅਲੀਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ ਵਿੱਚ ਹੋਇਆ। ਆਪ ਜੀ ਦੇ ਬਾਬਾ ਭਾਈ ਬੱਲੂ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਲੜੀ ਗਈ ਅੰਮ੍ਰਿਤਸਰ ਦੀ ਲੜਾਈ ਵਿੱਚ ਲੜਦੇ ਹੋਏ ਸ਼ਹੀਦ ਹੋ ਗਏ ਸਨ। ਇਸ ਤਰ੍ਹਾਂ ਭਾਈ ਮਨੀ ਸਿੰਘ ਜੀ ਨੂੰ ਸਿੱਖੀ ਦੀ ਕਮਾਈ ਤੇ ਖਾਨਦਾਨੀ ਵਡਿਆਈ ਵਿਰਸੇ ਵਿੱਚੋਂ ਮਿਲੀ। ਭਾਈ ਸਾਹਿਬ ਦਾ ਪਹਿਲਾ ਨਾਮ ਮਣੀ ਰਾਮ ਸੀ। ਆਪ ਬੜੇ ਵੱਡੇ ਭਾਗਾਂ ਵਾਲੇ ਸਨ ਜੋ ਆਪ ਜੀ ਛੋਟੀ ਉਮਰ ਵਿੱਚ ਹੀ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਕੋਲ ਕੀਰਤਪੁਰ ਆ ਕੇ ਰਹਿਣ ਲੱਗ ਪਏ ਸਨ। ਆਪ ਜੀ ਨੇ ਉੱਥੋਂ ਹੀ ਸਿੱਖੀ ਦੀ ਦਾਤ ਪ੍ਰਾਪਤ ਕੀਤੀ। ਆਪ ਜੀ ਨੇ ਨਿਤਨੇਮ ਦੀਆਂ ਬਾਣੀਆਂ ਵੀ ਕੰਠ ਕਰ ਲਈਆਂ ਸਨ। ਸ੍ਰੀ ਗੁਰੂ ਹਰਰਾਏ ਸਾਹਿਬ ਜੀ ਇਸ ਬਾਲਕ ਨੂੰ ਦੇਖ ਕੇ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਆਪਣੀ ਦਿਵ ਦ੍ਰਿਸ਼ਟੀ ਤੋਂ ਜਾਣ ਲਿਆ ਸੀ ਕਿ ਇਹ ਕੋਈ ਸਧਾਰਨ ਬਾਲਕ ਨਹੀਂ ਹੈ, ਇੱਕ ਦਿਨ ਇਹ ਸਿੱਖ ਕੌਮ ਦਾ ਨਾਮ ਰੋਸ਼ਨ ਕਰੇਗਾ। ਭਾਈ ਮਨੀ ਸਿੰਘ ਜੀ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਸੇਵਾ ਵਿੱਚ ਰਹੇ। ਜਦੋਂ ਗੁਰੂ ਜੀ ਦਿੱਲੀ ਗਏ ਤਾਂ ਆਪ ਜੀ ਉਹਨਾਂ ਦੇ ਨਾਲ ਹੀ ਉੱਥੇ ਗਏ। ਉੱਥੇ ਚੇਚਕ ਦੀ ਬਿਮਾਰੀ ਫੈਲ ਚੁੱਕੀ ਸੀ। ਇਸ ਬਿਮਾਰੀ ਨਾਲ ਗੁਰੂ ਜੀ ਜੋਤੀ ਜੋਤ ਸਮਾ ਗਏ। ਗੁਰੂ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਜਦੋਂ ਬਾਬਾ ਬਕਾਲੇ ਆਪਣੇ ਮੁਖਾਰਬਿੰਦ ਵਿੱਚੋਂ ਉਚਾਰਿਆ ਤਾਂ ਭਾਈ ਮਨੀ ਸਿੰਘ ਜੀ ਉਦੋਂ ਹੀ ਸਮਝ ਗਏ ਕਿ ਉਹਨਾਂ ਦਾ ਇਸ਼ਾਰਾ ਆਪਣੇ ਦਾਦਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲ ਹੈ। ਆਪ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪ੍ਰਗਟ ਕਰਨ ਵਾਲੇ ਮੋਹਰੀ ਸਿੱਖਾਂ ਵਿੱਚੋਂ ਸਨ।
ਫਿਰ ਆਪ ਜੀ ਨੇ ਨੌਵੇਂ ਗੁਰੂ ਜੀ ਦੇ ਚਰਨਾਂ ਵਿੱਚ ਸੇਵਾ ਨਿਭਾ ਕੇ ਆਪਣਾ ਜੀਵਨ ਸਫਲਾ ਕੀਤਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਉਪਰੰਤ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਗੱਦੀ ਸੰਭਾਲੀ ਤਾਂ ਆਪ ਜੀ ਗੁਰੂ ਜੀ ਦੇ ਚਰਨਾਂ ਦੇ ਭੋਰੇ ਬਣ ਗਏ। ਗੁਰੂ ਨੇ ਜਦੋਂ 1699 ਈਸਵੀ ਵਿੱਚ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਖਾਲਸਾ ਪੰਥ ਦੀ ਸਾਜਨਾ ਕੀਤੀ, ਉਦੋਂ ਭਾਈ ਮਣੀ ਰਾਮ ਜੀ ਨੇ ਅੰਮ੍ਰਿਤ ਛਕਿਆ ਤੇ ਸਿੰਘ ਸੱਜ ਗਏ। ਭਾਈ ਮਣੀ ਰਾਮ ਤੋਂ ਭਾਈ ਮਣੀ ਸਿੰਘ ਬਣ ਗਏ। ਭਾਈ ਮਣੀ ਸਿੰਘ ਦੀ ਵਿੱਦਿਆ ਤੇ ਪ੍ਰਬੰਧਕ ਯੋਗਤਾ ਦੇਖ ਕੇ ਕਲਗੀਧਰ ਪਿਤਾ ਨੇ ਇਹਨਾਂ ਨੂੰ ਆਪਣਾ ਦੀਵਾਨ ਨਿਯੁਕਤ ਕਰ ਲਿਆ। ਭਾਈ ਮਣੀ ਸਿੰਘ ਜੀ ਬੜੇ ਵੱਡੇ ਭਾਗਾਂ ਵਾਲੇ ਸਨ, ਜਿਨ੍ਹਾਂ ਨੂੰ ਚਾਰ ਗੁਰੂ ਸਾਹਿਬਾਨਾਂ ਦੇ ਦਰਸ਼ਨ ਕਰਨ ਤੇ ਉਹਨਾਂ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਨਿਭਾਉਣ ਦਾ ਅਵਸਰ ਪ੍ਰਾਪਤ ਹੋਇਆ। ਬਾਬਾ ਦੀਪ ਸਿੰਘ ਜੀ ਵੀ ਵੱਡੇ ਭਾਗਾਂ ਵਾਲੇ ਸਨ, ਜਿਨ੍ਹਾਂ ਨੇ ਭਾਈ ਮਣੀ ਸਿੰਘ ਜੀ ਕੋਲੋਂ ਵਿੱਦਿਆ ਪ੍ਰਾਪਤ ਕੀਤੀ। ਇਥੋਂ ਹੀ ਬਸ ਨਹੀਂ, ਬਾਬਾ ਦੀਪ ਸਿੰਘ ਜੀ ਨੂੰ ਇੱਥੇ ਰਹਿੰਦਿਆਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਿਰਮੌਰ ਕਵੀ ਭਾਈ ਨੰਦ ਲਾਲ ਜੀ ਦੇ ਵੀ ਦਰਸ਼ਨ ਹੋਏ, ਜੋ ਗੁਰੂ ਜੀ ਦੇ ਚਰਨਾਂ ਦੇ ਭੋਰੇ ਸਨ। ਉਹਨਾਂ ਦੀ ਗੁਰੂ ਜੀ ਨਾਲ ਇਸ ਹੱਦ ਤੀਕਰ ਪ੍ਰੀਤ ਸੀ ਕਿ ਉਹਨਾਂ ਦੇ ਨੈਣ ਆਪਣੇ ਚੋਜ਼ੀ ਪ੍ਰੀਤਮ ਦੇ ਦਰਸ਼ਨ ਦੀਦਾਰੇ ਕਰਨ ਲਈ ਤਰਸਦੇ ਰਹਿੰਦੇ ਸਨ। ਭਾਈ ਨੰਦ ਲਾਲ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਰਬਾਰ ਵਿੱਚ ਸ਼੍ਰੋਮਣੀ ਕਵੀ ਸਨ। ਆਪ ਜੀ ਦੀ ਪੈਦਾਇਸ਼ 1633 ਈਸਵੀ ਦੇ ਵਿੱਚ ਗਜ਼ਨੀ ਵਿਖੇ ਮੁਨਸ਼ੀ ਛੱਜੂ ਰਾਮ ਦੇ ਘਰ ਹੋਈ। ਆਪ ਜੀ ਦੇ ਪਿਤਾ ਸੰਸਕ੍ਰਿਤ, ਹਿੰਦੀ, ਅਰਬੀ ਤੇ ਫਾਰਸੀ ਦੇ ਸਿਰ ਕੱਢ ਵਿਦਵਾਨ ਸਨ। ਆਪਣੀ ਯੋਗਤਾ ਦੇ ਆਧਾਰ ਤੇ ਉਹ ਉੱਥੇ ਦੇ ਹਾਕਮ ਦੇ ਮੀਰ ਮੁਨਸ਼ੀ ਬਣ ਗਏ। ਭਾਈ ਨੰਦ ਲਾਲ ਜੀ ਨੇ ਮੁੱਢਲੀ ਵਿੱਦਿਆ ਫਾਰਸੀ ਵਿੱਚ ਹੀ ਪ੍ਰਾਪਤ ਕੀਤੀ ਤੇ ਫਿਰ ਅਰਬੀ ਫਾਰਸੀ ਦਾ ਡੂੰਘਾ ਅਧਿਐਨ ਕੀਤਾ। ਆਪ ਜੀ ਦੀ ਉਮਰ 16 ਸਾਲ ਦੀ ਸੀ ਜਦੋਂ ਆਪ ਜੀ ਦੇ ਮਾਤਾ ਜੀ ਅਕਾਲ ਚਲਾਣਾ ਕਰ ਗਏ ਤੇ 2 ਸਾਲ ਪਿੱਛੋਂ ਸੰਨ 1652 ਈਸਵੀ ਵਿੱਚ ਪਿਤਾ ਛੱਜੂ ਮੱਲ ਦਾ ਵੀ ਦੇਹਾਂਤ ਹੋ ਗਿਆ। ਭਾਈ ਨੰਦ ਲਾਲ ਜੀ ਨੇ ਕੋਸ਼ਿਸ਼ ਕੀਤੀ ਕਿ ਪਿਤਾ ਵਾਲੀ ਸਰਕਾਰੀ ਨੌਕਰੀ ਆਪ ਨੂੰ ਮਿਲ ਜਾਵੇ, ਲੇਕਿਨ ਉਮਰ ਛੋਟੀ ਹੋਣ ਕਰਕੇ ਉਹ ਆਪਣੇ ਪਿਤਾ ਵਾਲੀ ਨੌਕਰੀ ਪ੍ਰਾਪਤ ਨਾ ਕਰ ਸਕੇ। ਉਹਨਾਂ ਨੂੰ ਇੱਕ ਛੋਟੀ ਨੌਕਰੀ ਦੇ ਦਿੱਤੀ ਗਈ। ਭਾਈ ਸਾਹਿਬ ਅਣਖੀਲੇ ਸੁਭਾਅ ਦੇ ਮਾਲਕ ਸਨ। ਉਹ ਸ਼ਾਇਰਾਨਾ ਤਬੀਅਤ ਦੇ ਮਾਲਕ ਸਨ। ਉਹਨਾਂ ਨੇ ਗਜ਼ਨੀ ਤੋਂ ਆਪਣੇ ਪਿਤਾ ਦੀ ਜਾਇਦਾਦ ਵੇਚ ਕੇ ਆਪਣੇ ਦੋ ਭਰਾਵਾਂ ਤੇ ਦੋ ਨੌਕਰਾਂ ਨੂੰ ਨਾਲ ਲੈ ਕੇ ਹਿੰਦੁਸਤਾਨ ਵੱਲ ਇੱਕ ਕਾਫਲੇ ਨਾਲ ਮਿਲ ਕੇ ਚਾਲੇ ਪਾ ਦਿੱਤੇ। ਆਪ ਮੁਲਤਾਨ ਪੁੱਜ ਗਏ ਤੇ ਇੱਥੇ ਹੀ ਆਬਾਦ ਹੋ ਗਏ। ਗਜ਼ਨੀ ਵਿੱਚ ਇਹਨਾਂ ਨੂੰ ਆਕਾ, ਆਗਾ ਕਹਿ ਕੇ ਬੁਲਾਇਆ ਜਾਂਦਾ ਸੀ। ਇੱਥੇ ਆ ਕੇ ਵੀ ਇਹਨਾਂ ਦੇ ਨੌਕਰ ਇਸੇ ਨਾਮ ਨਾਲ ਇਹਨਾਂ ਨੂੰ ਸੰਬੋਧਿਤ ਕਰਦੇ ਸਨ। ਇਸ ਕਰਕੇ ਜਿਸ ਬਸਤੀ ਵਿੱਚ ਆਪ ਰਹਿੰਦੇ ਸਨ, ਉਸ ਦਾ ਨਾਮ ਆਗਾਪੁਰ ਪੈ ਗਿਆ। ਇੱਥੇ ਰਹਿੰਦਿਆਂ ਇੱਕ ਸਿੱਖ ਪਰਿਵਾਰ ਵਿੱਚ ਇਹਨਾਂ ਦਾ ਵਿਆਹ ਹੋ ਗਿਆ। ਸਮਾਂ ਬੀਤਦਾ ਗਿਆ। ਮੁਲਤਾਨ ਦੇ ਹਾਕਮ ਵਸਾਫ ਖਾਨ ਨੇ ਭਾਈ ਸਾਹਿਬ ਦੀ ਲਿਆਕਤ ਦੀ ਕਦਰ ਕਰਦਿਆਂ ਉਹਨਾਂ ਨੂੰ ਆਪਣਾ ਮੀਰ ਮੁਨਸ਼ੀ ਨਿਯੁਕਤ ਕਰ ਲਿਆ। ਆਪਣੀ ਲਗਨ ਤੇ ਮਿਹਨਤ ਸਦਕਾ ਉਹ ਜਲਦੀ ਹੀ ਭੱਖਰ ਦੇ ਫੌਜ ਦੇ ਸੂਬੇਦਾਰ ਬਣ ਗਏ। ਸਮੇਂ ਦੇ ਨਾਲ ਭਾਈ ਸਾਹਿਬ ਹੋਰ ਨਾਮਣਾ ਖੱਟਦੇ ਗਏ। ਉਹ ਦੀਨਾਪੁਰ, ਕਹਿਰੋੜ, ਫਤਿਹਪੁਰ ਤੇ ਪਰਗਣਾ ਮਹੀਦੀਨਾਪੁਰ ਦੇ ਪ੍ਰਬੰਧਕ ਬਣ ਗਏ ਤੇ ਬਾਅਦ ਵਿੱਚ ਮੁਲਤਾਨ ਦੇ ਨਾਇਬ ਸੂਬੇਦਾਰ ਬਣ ਗਏ। ਸ਼ਹਿਜ਼ਾਦਾ ਮੁਅੱਜ਼ਮ ਬਹਾਦਰ ਸ਼ਾਹ, ਜੋ ਗੁਰੂ ਗੋਬਿੰਦ ਸਿੰਘ ਜੀ ਦਾ ਬਹੁਤ ਸ਼ਰਧਾਲੂ ਸੀ, ਉਹ ਜਦੋਂ 1695 ਈਸਵੀ ਵਿੱਚ ਆਗਰੇ ਦਾ ਸੂਬੇਦਾਰ ਬਣਿਆ ਤਾਂ ਉਸਨੇ ਭਾਈ ਸਾਹਿਬ ਦੀ ਲਿਆਕਤ ਨੂੰ ਮੁੱਖ ਰੱਖਦੇ ਆਪਣੇ ਕੋਲ ਆਗਰੇ ਬੁਲਾ ਲਿਆ ਸੀ। ਔਰੰਗਜ਼ੇਬ ਨੇ ਭਾਈ ਸਾਹਿਬ ਦੀ ਵਿਦਵਤਾ ਨੂੰ ਦੇਖਦੇ ਆਪਣੇ ਪੁੱਤਰਾਂ ਦਾ ਟਿਊਟਰ ਵੀ ਨਿਯੁਕਤ ਕੀਤਾ ਸੀ। ਔਰੰਗਜ਼ੇਬ ਭਾਵੇਂ ਪੜ੍ਹਿਆ ਲਿਖਿਆ ਨਹੀਂ ਸੀ, ਪਰ ਉਹ ਕੁਰਾਨ ਦੀਆਂ ਆਇਤਾਂ ਦੇ ਅਰਥ ਮੌਲਵੀਆਂ ਕੋਲੋਂ ਕਰਵਾ ਕੇ ਬਹੁਤ ਧਿਆਨ ਨਾਲ ਸੁਣਦਾ ਸੀ। ਇੱਕ ਦਿਨ ਸ਼ਾਹ ਨੇ ਇੱਕ ਆਇਤ ਦੇ ਅਰਥਾਂ ਦੀ ਤਸੱਲੀ ਕਰਨ ਲਈ ਮੌਲਵੀਆਂ ਨੂੰ ਬੁਲਾਇਆ। ਸਾਰਿਆਂ ਨੇ ਆਪਣੀ ਯੋਗਤਾ ਅਨੁਸਾਰ ਅਰਥ ਕੀਤੇ, ਪਰ ਸ਼ਾਹ ਦੀ ਤਸੱਲੀ ਨਾ ਹੋਈ। ਕਿਸੇ ਨੇ ਕਿਹਾ, ਮੁਨਸ਼ੀ ਨੰਦ ਲਾਲ ਜੀ, ਜੋ ਸ਼ਾਹ ਦੇ ਬੱਚਿਆਂ ਦੇ ਟਿਊਟਰ ਵੀ ਹਨ, ਹੋਰਾਂ ਨੂੰ ਬੁਲਾ ਕੇ ਅਰਥ ਕਰਵਾਏ ਜਾਣ। ਭਾਈ ਨੰਦ ਲਾਲ ਜੀ ਨੂੰ ਫੌਰਨ ਬੁਲਾਇਆ ਗਿਆ। ਜਦੋਂ ਉਹਨਾਂ ਨੇ ਉਸ ਆਇਤ ਦੇ ਅਰਥ ਕੀਤੇ ਤਾਂ ਔਰੰਗਜ਼ੇਬ ਵਾਹ ਵਾਹ ਕਰ ਉੱਠਿਆ। ਜਦੋਂ ਔਰੰਗਜ਼ੇਬ ਨੂੰ ਇਹ ਪਤਾ ਲੱਗਾ ਕਿ ਭਾਈ ਨੰਦ ਲਾਲ ਮੁਸਲਮਾਨ ਨਹੀਂ ਹਨ ਤਾਂ ਉਸਨੇ ਇਹ ਹੁਕਮ ਜਾਰੀ ਕਰ ਦਿੱਤਾ, ਕੁਰਾਨ ਦਾ ਇਸ ਤਰ੍ਹਾਂ ਦਾ ਸੁਚੱਜਾ ਵਿਆਖਿਆਕਾਰ ਗੈਰ ਮੁਸਲਿਮ ਹੋਵੇ, ਇਹ ਮੈਂ ਹਰਗਿਜ਼ ਬਰਦਾਸ਼ਤ ਨਹੀਂ ਕਰ ਸਕਦਾ। ਇਸ ਵਿਦਵਾਨ ਨੂੰ ਜਬਰੀ ਮੁਸਲਮਾਨ ਬਣਾਇਆ ਜਾਵੇ ਜਾਂ ਫਿਰ ਕਤਲ ਕਰ ਦਿੱਤਾ ਜਾਵੇ। ਜਦੋਂ ਉਸਦੇ ਪੁੱਤਰਾਂ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਆਪਣੇ ਟਿਊਟਰ ਨੂੰ ਉੱਥੋਂ ਕੱਢਣ ਵਿੱਚ ਮਦਦ ਕੀਤੀ। ਭਾਈ ਸਾਹਿਬ ਨੂੰ ਇਹ ਦੱਸਿਆ ਗਿਆ ਕਿ ਭਾਰਤ ਵਿੱਚ ਸਿਰਫ ਇੱਕੋ ਐਸੀ ਥਾਂ ਹੈ ਜਿੱਥੇ ਔਰੰਗਜ਼ੇਬ ਦਾ ਹੁਕਮ ਨਹੀਂ ਚੱਲਦਾ, ਸਿਰਫ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਚੱਲਦਾ ਹੈ ਤੇ ਉਹ ਹੈ ਅਨੰਦਪੁਰ ਸਾਹਿਬ। ਭਾਈ ਨੰਦ ਲਾਲ ਜੀ ਸਿਰਫ ਅਨੰਦਪੁਰ ਸਾਹਿਬ ਵਿੱਚ ਹੀ ਸੁਰੱਖਿਅਤ ਰਹਿ ਸਕਦੇ ਹਨ। ਉੱਥੇ ਉਹਨਾਂ ਦੀ ਜਾਨ ਨੂੰ ਔਰੰਗਜ਼ੇਬ ਤੋਂ ਕੋਈ ਖਤਰਾ ਨਹੀਂ ਹੋਵੇਗਾ। ਸ਼ਹਿਜ਼ਾਦਿਆਂ ਨੇ ਭਾਈ ਨੰਦ ਲਾਲ ਜੀ ਨੂੰ ਬਚਾਉਣ ਦੀ ਇੱਕ ਯੁਕਤੀ ਘੜੀ, ਕਿਉਂਕਿ ਉਹ ਭਾਈ ਸਾਹਿਬ ਦੀ ਵਿਦਵਤਾ, ਸੁਚੱਜੀ ਸਰਪ੍ਰਸਤੀ ਤੇ ਪੜ੍ਹਾਉਣ ਦੇ ਰਿਣੀ ਸਨ। ਭਾਈ ਸਾਹਿਬ ਨੂੰ ਮੌਤ ਦੇ ਘਾਟ ਉਤਾਰਨ ਦਾ ਦਿਨ ਨਿਸ਼ਚਿਤ ਕਰ ਦਿੱਤਾ ਗਿਆ ਤੇ ਉਹਨਾਂ ਦੇ ਕਿਲ੍ਹੇ ਤੋਂ ਬਾਹਰ ਆਉਣ ਤੇ ਵੀ ਪਾਬੰਦੀ ਲਗਾ ਦਿੱਤੀ। ਉਸ ਸਮੇਂ ਸ਼ਹਿਜ਼ਾਦਿਆਂ ਨੇ ਦੇਖਿਆ ਕਿ ਦਰਿਆ ਜਮਨਾ ਕਿਲ੍ਹੇ ਦੇ ਨਾਲ ਵਗਦਾ ਹੈ ਤੇ ਪਾਣੀ ਵੀ ਜ਼ਿਆਦਾ ਡੂੰਘਾ ਨਹੀਂ। ਰਾਤ ਵੇਲੇ ਉਹਨਾਂ ਨੇ ਇੱਕ ਪੱਥਰ ਪਾਣੀ ਵਿੱਚ ਸੁੱਟ ਦਿੱਤਾ। ਪੱਥਰ ਦੀ ਆਵਾਜ਼ ਸੁਣ ਕੇ ਪਹਿਰੇਦਾਰ ਉੱਧਰ ਭੱਜੇ ਆਏ, ਪਰ ਉਹਨਾਂ ਨੂੰ ਸਿਰਫ ਉੱਥੇ ਬਾਂਦਰ ਛਾਲਾਂ ਮਾਰਦੇ ਹੀ ਨਜ਼ਰ ਆਏ। ਅਜਿਹਾ ਵਰਤਾਰਾ 2-3 ਦਿਨ ਲਗਾਤਾਰ ਜਾਰੀ ਰਿਹਾ। ਪਹਿਰੇਦਾਰ ਆਉਂਦੇ ਤੇ ਦੇਖ ਕੇ ਚਲੇ ਜਾਂਦੇ, ਫਿਰ ਉਹ ਅਵੇਸਲੇ ਹੋ ਗਏ। ਇਸ ਵਿਉਂਤ ਦਾ ਲਾਭ ਉਠਾਉਂਦੇ ਹੋਏ ਸ਼ਹਿਜ਼ਾਦਿਆਂ ਨੇ ਇੱਕ ਦਿਨ ਭਾਈ ਨੰਦ ਲਾਲ ਜੀ ਨੂੰ ਨਦੀ ਵਿੱਚ ਛਾਲ ਮਾਰਨ ਲਈ ਕਿਹਾ। ਖੜਾਕ ਹੋਣ ਤੇ ਪਹਿਰੇਦਾਰਾਂ ਨੇ ਇਸ ਨੂੰ ਬਾਂਦਰਾਂ ਦਾ ਕਾਰਨਾਮਾ ਹੀ ਸਮਝਿਆ। ਉਹਨਾਂ ਨੇ ਭਾਈ ਸਾਹਿਬ ਲਈ ਪਹਿਲਾਂ ਹੀ ਇੱਕ ਘੋੜੇ ਦਾ ਇੰਤਜ਼ਾਮ ਕੀਤਾ ਹੋਇਆ ਸੀ।
ਭਾਈ ਸਾਹਿਬ ਰਾਤ ਦੇ ਹਨੇਰੇ ਵਿੱਚ ਬਹੁਤ ਦੂਰ ਨਿਕਲ ਗਏ ਤੇ ਆਨੰਦਪੁਰ ਚੱਲ ਪਏ। ਔਰੰਗਜ਼ੇਬ ਨੂੰ ਜਦੋਂ ਇਸ ਬਾਰੇ ਪਤਾ ਲੱਗਾ ਤਾਂ ਉਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ, ਪਰ ਹੁਣ ਉਹ ਕੁਝ ਨਹੀਂ ਕਰ ਸਕਦਾ ਸੀ। ਭਾਈ ਨੰਦ ਲਾਲ ਜੀ ਨੇ ਆਨੰਦਪੁਰ ਸਾਹਿਬ ਪਹੁੰਚ ਕੇ ਗੁਰੂ ਜੀ ਦੇ ਜਦੋਂ ਦਰਸ਼ਨ ਕੀਤੇ ਤਾਂ ਗੁਰੂ ਜੀ ਦੀ ਸਰਬਪੱਖੀ ਤੇ ਨੂਰਾਨੀ ਸ਼ਖਸੀਅਤ ਨੂੰ ਵੇਖ ਕੇ ਉਹ ਬਹੁਤ ਪ੍ਰਭਾਵਿਤ ਹੋਏ। ਉਹਨਾਂ ਨੇ ਗੁਰੂ ਸਾਹਿਬਾਨ ਨੂੰ ਆਪਣੇ ਬਾਰੇ ਸਭ ਕੁਝ ਦੱਸ ਦਿੱਤਾ ਤੇ ਨਾਲ ਹੀ ਇਹ ਬੇਨਤੀ ਕੀਤੀ ਕਿ ਉਹਨਾਂ ਨੂੰ ਕੋਈ ਸੇਵਾ ਸੌਂਪੀ ਜਾਵੇ। ਗੁਰੂ ਜੀ ਨੇ ਉਹਨਾਂ ਨੂੰ ਲੰਗਰ ਬਣਾਉਣ ਤੇ ਬਰਤਨ ਸਾਫ਼ ਕਰਨ ਦੀ ਸੇਵਾ ਸੌਂਪ ਦਿੱਤੀ। ਭਾਈ ਸਾਹਿਬ ਨੂੰ ਬੜੀ ਹੈਰਾਨੀ ਹੋਈ ਕਿ ਉਹ ਮੰਨੇ ਪ੍ਰਮੰਨੇ ਕਵੀ ਤੇ ਅਰਬੀ ਫਾਰਸੀ ਦੇ ਵਿਦਵਾਨ ਤੇ ਗੁਰੂ ਜੀ ਉਹਨਾਂ ਨੂੰ ਇਹ ਕਿਸ ਤਰ੍ਹਾਂ ਦੀ ਸੇਵਾ ਸੌਂਪ ਰਹੇ ਹਨ, ਪਰ ਫਿਰ ਵੀ ਉਹਨਾਂ ਨੇ ਸਿਰ ਝੁਕਾ ਕੇ ਇਹ ਸੇਵਾ ਪ੍ਰਵਾਨ ਕਰ ਲਈ। ਇੱਕ ਦਿਨ ਸਾਰੇ ਲੰਗਰਾਂ ਦੇ ਮੁਖੀ ਗੁਰੂ ਜੀ ਕੋਲ ਆਏ ਤੇ ਆਪਣੇ ਆਪਣੇ ਲੰਗਰ ਦੀ ਤਾਰੀਫ ਕਰਨ ਲੱਗੇ, ਪਰ ਭਾਈ ਨੰਦ ਲਾਲ ਜੀ ਚੁੱਪ ਰਹੇ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਦਿਨ ਭੇਸ ਬਦਲ ਕੇ ਤੇ ਆਪਣਾ ਮੂੰਹ ਸਿਰ ਢੱਕ ਕੇ ਹਰ ਮੁਖੀ ਵੱਲੋਂ ਲਗਾਏ ਜਾ ਰਹੇ ਲੰਗਰ ਦਾ ਨਿਰੀਖਣ ਕੀਤਾ। ਕਾਫੀ ਰਾਤ ਗਈ। ਗੁਰੂ ਜੀ ਪਹਿਲੇ ਲੰਗਰ ਤੇ ਗਏ, ਲੰਗਰ ਛਕਣ ਦੀ ਇੱਛਾ ਪ੍ਰਗਟਾਈ ਤੇ ਦੱਸਿਆ ਕਿ ਉਹ ਦੂਰੋਂ ਚੱਲ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਏ ਹਨ। ਪਹਿਲੇ ਲੰਗਰ ਦੇ ਮੁਖੀ ਨੇ ਕਿਹਾ ਕਿ ਹੁਣ ਤਾਂ ਬਹੁਤ ਰਾਤ ਹੋ ਚੁੱਕੀ ਹੈ, ਲੰਗਰ ਸਵੇਰੇ ਵੇਲੇ ਬਣੇਗਾ, ਉਸ ਵੇਲੇ ਛਕ ਲੈਣਾ, ਹੁਣ ਤੂੰ ਸੌਂ ਜਾ। ਦੂਜੇ ਤੇ ਤੀਜੇ ਲੰਗਰ ਦੇ ਮੁਖੀਆਂ ਨੇ ਵੀ ਇਸੇ ਤਰ੍ਹਾਂ ਦਾ ਜਵਾਬ ਦਿੱਤਾ। ਜਦੋਂ ਗੁਰੂ ਜੀ ਭਾਈ ਨੰਦ ਲਾਲ ਦੇ ਲੰਗਰ ਅਸਥਾਨ ਤੇ ਗਏ ਤੇ ਲੰਗਰ ਖਾਣ ਦੀ ਇੱਛਾ ਪ੍ਰਗਟ ਕੀਤੀ ਤੇ ਦੱਸਿਆ ਕਿ ਉਹ ਗੁਰੂ ਜੀ ਦੇ ਦਰਸ਼ਨ ਕਰਨ ਬੜੀ ਦੂਰੋਂ ਆਇਆ ਹੈ, ਤਾਂ ਭਾਈ ਸਾਹਿਬ ਨੇ ਬੜੇ ਆਦਰ ਤੇ ਪ੍ਰੇਮ ਸਹਿਤ ਉਸ ਨੂੰ ਬਿਠਾਇਆ। ਆਪ ਉਸ ਦੇ ਚਰਨ ਧੋਤੇ ਕਿ ਮੇਰੇ ਗੁਰੂ ਦੇ ਦਰਸ਼ਨ ਕਰਨ ਆਇਆ, ਫਿਰ ਲੰਗਰ ਤਿਆਰ ਕਰਕੇ ਛਕਾਇਆ। ਜਦੋਂ ਗੁਰੂ ਜੀ ਲੰਗਰ ਛਕ ਚੁੱਕੇ ਤਾਂ ਭਾਈ ਜੀ ਹੱਥ ਜੋੜ ਕੇ ਨਿਮਰਤਾ ਸਹਿਤ ਕਹਿਣ ਲੱਗੇ, ਲੰਗਰ ਜਲਦੀ ਵਿੱਚ ਤਿਆਰ ਕੀਤਾ ਸੀ, ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਮੈਨੂੰ ਮਾਫ ਕਰਨਾ। ਭਾਈ ਜੀ ਦੇ ਇਹ ਕਹਿਣ ਦੀ ਹੀ ਦੇਰ ਸੀ ਕਿ ਗੁਰੂ ਜੀ ਨੇ ਆਪਣੇ ਮੂੰਹ ਸਿਰ ਤੇ ਲਪੇਟਿਆ ਕੱਪੜਾ ਲਾਹ ਦਿੱਤਾ ਤੇ ਭਾਈ ਨੰਦ ਲਾਲ ਜੀ ਨੂੰ ਘੁੱਟ ਕੇ ਆਪਣੀ ਛਾਤੀ ਨਾਲ ਲਾ ਲਿਆ ਤੇ ਆਪਣੇ ਦਰਬਾਰੀ ਕਵੀਆਂ ਵਿੱਚ ਸ਼ਾਮਲ ਕਰ ਲਿਆ। ਇੱਕ ਵਾਰੀ ਗੁਰੂ ਜੀ ਆਪਣੇ ਸਿੰਘਾਂ ਨੂੰ ਜੰਗ ਦੇ ਮੈਦਾਨ ਵਿੱਚ ਜਾਣ ਤੋਂ ਪਹਿਲਾਂ ਹਥਿਆਰ ਵੰਡ ਰਹੇ ਸੀ। ਭਾਈ ਨੰਦ ਲਾਲ ਭਾਈ ਆਲਮ ਜੀ ਕੋਲ ਖੜੋਤੇ ਸਨ। ਉਹਨਾਂ ਨੇ ਭਾਈ ਆਲਮ ਨੂੰ ਕਿਹਾ, ਗੁਰੂ ਜੀ ਸਾਰੇ ਸਿੰਘਾਂ ਨੂੰ ਹਥਿਆਰ ਵੰਡ ਰਹੇ ਹੋ, ਪਰੰਤੂ ਮੈਨੂੰ ਨਹੀਂ ਦੇ ਰਹੇ। ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾ ਕੇ ਵੈਰੀ ਨਾਲ ਲੜਨਾ ਚਾਹੁੰਦਾ ਹਾਂ। ਭਾਈ ਆਲਮ ਨੇ ਕਿਹਾ, ਤੁਸੀਂ ਆਪ ਜਾ ਕੇ ਗੁਰੂ ਜੀ ਕੋਲ ਇਸ ਬਾਰੇ ਗੱਲ ਕਰ ਲਓ। ਭਾਈ ਆਲਮ ਗੁਰੂ ਜੀ ਦੀ ਖਾਲਸਾ ਫੌਜ ਵਿੱਚ ਝੰਡਾ ਬਰਦਾਰ ਸਨ। ਜਦੋਂ ਭਾਈ ਸਾਹਿਬ ਨੇ ਗੁਰੂ ਜੀ ਨੂੰ ਕਿਹਾ, ਸੱਚੇ ਪਾਤਸ਼ਾਹ, ਤੁਸੀਂ ਸਾਰੇ ਸਿੰਘਾਂ ਨੂੰ ਹਥਿਆਰ ਵੰਡ ਦਿੱਤੇ ਹਨ, ਪਰ ਮੈਨੂੰ ਨਹੀਂ ਦਿੱਤੇ। ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾਣਾ ਚਾਹੁੰਦਾ ਹਾਂ। ਭਾਈ ਨੰਦ ਲਾਲ ਦੀ ਇਹ ਗੱਲ ਸੁਣ ਕੇ ਗੁਰੂ ਜੀ ਬੋਲੇ, ਭਾਈ ਨੰਦ ਲਾਲ ਜੀ, ਕੋਈ ਯੋਧਾ ਕਿੰਨਾ ਵੀ ਮਹਾਨ ਕਿਉਂ ਨਾ ਹੋਵੇ, ਪਰ ਉਸ ਦੀ ਤਲਵਾਰ ਕੋਈ ਕਵੀ ਪੈਦਾ ਨਹੀਂ ਕਰ ਸਕਦੀ, ਪਰ ਤੁਹਾਡੀ ਕਲਮ ਕਵੀ ਤੇ ਬਹਾਦਰ ਯੋਧੇ ਪੈਦਾ ਕਰ ਸਕਦੀ ਹੈ। ਯੁੱਧ ਦੇ ਮੈਦਾਨ ਵਿੱਚ ਜਾਣ ਲਈ ਉਹਨਾਂ ਦੇ ਡੋਲੇ ਫਰਕਣ ਲਾ ਸਕਦੀ ਹੈ। ਇਸ ਲਈ ਤੁਸੀਂ ਕਲਮ ਦੀ ਸੇਵਾ ਹੀ ਨਿਭਾਓ।
ਭਾਈ ਸਾਹਿਬ ਨੇ ਆਪਣੀ ਰਚਨਾ ਬੰਦਗੀ ਨਾਮਾ ਜਦੋਂ ਗੁਰੂ ਸਾਹਿਬ ਨੂੰ ਭੇਟ ਕੀਤੀ ਤੇ ਇਸ ਦੇ ਸ਼ੇਅਰ ਗੁਰੂ ਜੀ ਨੂੰ ਸੁਣਾਏ ਤਾਂ ਗੁਰੂ ਜੀ ਵਾਹ ਵਾਹ ਕਰ ਉੱਠੇ ਤੇ ਕਹਿਣ ਲੱਗੇ ਕਿ ਇਹ ਕਵਿਤਾ ਤਾਂ ਜ਼ਿੰਦਗੀ ਦੇਣ ਵਾਲੀ ਹੈ, ਇਸ ਲਈ ਇਸ ਦਾ ਨਾਮ ਜ਼ਿੰਦਗੀ ਨਾਮਾ ਹੋਣਾ ਚਾਹੀਦਾ। ਭਾਈ ਸਾਹਿਬ ਦੀਆਂ ਰਚਨਾਵਾਂ ਇਸ ਪ੍ਰਕਾਰ ਸੀ: ਜ਼ਿੰਦਗੀ ਨਾਮਾ, ਦੀਵਾਨ ਗੋਇਆ, ਤੌਸੀਫੇ ਸਨਾ, ਗੰਜ਼ਨਾਮਾ, ਦਸਤੂਰੁਲ ਇਨਸ਼ਾ, ਅਰਜ਼ੂਲ ਅਲਫਾਜ਼, ਜੋਤ ਬਕਾਸ ਫਾਰਸੀ ਅਤੇ ਪੰਜਾਬੀ, ਰਹਿਤਨਾਮਾ, ਤਨਖਾਹਨਾਮਾ। ਜ਼ਿੰਦਗੀਨਾਮਾ ਪੁਸਤਕ ਦੇ ਕੁਝ ਸ਼ੇਅਰ ਜੋ ਪੰਜਾਬੀ ਵਿੱਚ ਅਨੁਵਾਦ ਕੀਤੇ ਗਏ, ਉਹ ਇਸ ਪ੍ਰਕਾਰ ਸਨ: ਜੇ ਤੂੰ ਚਾਹੁੰਦਾ ਹੈ ਸਦਾ ਦੀ ਜ਼ਿੰਦਗੀ, ਤਾਂ ਕਰਨੀ ਚਾਹੀਦੀ ਹੈ ਰੱਬ ਦੀ ਬੰਦਗੀ। ਰੱਬਾ ਮੇਰੇ ਹਰ ਵਾਲ ਨੂੰ ਤੂੰ ਜੀਭ ਲਾ, ਤਾਂ ਜੋ ਗੁਣ ਗਾਉਂਦਾ ਰਹਾਂ ਤੇਰੇ ਸਦਾ। ਰੱਬ ਦੇ ਜੋ ਆਸ਼ਿਕ ਨੇ ਤੂੰ ਮਿੱਤਰ ਬਣਾ, ਭਜਨ ਬਿਨ ਗੱਲ ਹੋਰ ਨਾ ਜੀਭਾਂ ਤੇ ਲਿਆ। ਜਿਸਮ ਇਹ ਰੋਸ਼ਨ ਹੈ ਰੱਬ ਦੇ ਵਾਸ ਤੋਂ, ਰੋਸ਼ਨੀ ਆਈ ਉਹਦੇ ਪ੍ਰਕਾਸ਼ ਤੋਂ। ਸਾਧੂਆਂ ਦੇ ਉਂਝ ਹਨ ਸੇਵਕ ਬੜੇ, ਅਸਲ ਸੇਵਕ ਉਹ ਜੋ ਸੇਵਾ ਕਰੇ। ਹੰਕਾਰ ਕਰਨਾ ਮੂਰਖਾਂ ਦਾ ਕਰਮ ਹੈ, ਨਾਮ ਜਪਣਾ ਸਭ ਤੋਂ ਉੱਚਾ ਧਰਮ ਹੈ। ਉਥੇ ਅਗਿਆਨੀ ਵੀ ਹੋ ਜਾਏ ਗਿਆਨਵਾਨ, ਜਿਸ ਨੂੰ ਹੋ ਜਾਏ ਉਸ ਦੇ ਸਿਮਰਨ ਦਾ ਧਿਆਨ। ਸੱਚ ਕਰਕੇ ਜਾਣ ਜੱਗ ਕਦ ਤੱਕ ਰਹੂ, ਕੰਮ ਆਖਰ ਨਾਲ ਰੱਬ ਤੇ ਹੀ ਪਊ। ਭਾਈ ਨੰਦ ਜੀ ਦੇ ਲੰਮਾ ਸਮਾਂ ਅਨੰਦਪੁਰ ਸਾਹਿਬ ਰਹਿ ਕੇ ਗੁਰੂ ਜੀ ਨੂੰ ਨੇੜੇ ਹੋ ਕੇ ਦੇਖਿਆ। ਉਹਨਾਂ ਦੇ ਕੋਲ ਰਹਿਣ ਦਾ ਉਹਨਾਂ ਨੂੰ ਸੁਭਾਗ ਅਵਸਰ ਪ੍ਰਾਪਤ ਹੋਇਆ। ਆਪਣੀ ਰਚਨਾ ਗੰਜ਼ਨਾਮੇ ਵਿੱਚ ਉਹਨਾਂ ਨੇ ਗੁਰੂ ਜੀ ਦੀ ਸ਼ਖਸੀਅਤ ਦੀ ਬਹੁਤ ਸਾਰੇ ਪੱਖਾਂ ਤੋਂ ਤਾਰੀਫ ਕੀਤੀ ਹੈ। ਆਰੰਭ ਦੀਆਂ ਕੁਝ ਪੰਕਤੀਆਂ ਇਸ ਤਰ੍ਹਾਂ ਨੇ: ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਬਰਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ, ਖਸਮ ਰਾਜਾ ਕਾ ਗੁਰੂ ਗੋਬਿੰਦ ਸਿੰਘ, ਫੈਜ਼ੂਲ ਅਨਵਾਰ ਗੁਰੂ ਗੋਬਿੰਦ ਸਿੰਘ, ਕਾਸਫੁਲ ਅਗਾਰ ਗੁਰੂ ਗੋਬਿੰਦ ਸਿੰਘ, ਆਲਮ ਉਲ ਦਸਤਾਰ ਗੁਰੂ ਗੋਬਿੰਦ ਸਿੰਘ, ਅਬਰ ਰਹਿਮਤਵਾਰ ਗੁਰੂ ਗੋਬਿੰਦ ਸਿੰਘ, ਮੁਕੱਬਲੋ ਮਕਬੂਲ ਗੁਰੂ ਗੋਬਿੰਦ ਸਿੰਘ, ਵਾਸਲੋ ਮੌਸੂਲ ਗੁਰੂ ਗੋਬਿੰਦ ਸਿੰਘ। ਭਾਈ ਗੁਰਦਾਸ ਜੀ ਤੇ ਭਾਈ ਨੰਦ ਲਾਲ ਜੀ ਦੀਆਂ ਰਚਨਾਵਾਂ ਨੂੰ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਗਾਇਨ ਕਰਨ ਦਾ ਸੁਭਾਗਾ ਪ੍ਰਾਪਤ ਹੋਇਆ। ਭਾਈ ਮਨੀ ਸਿੰਘ ਜੀ ਦੇ ਜੀਵਨ ਬਾਰੇ ਹੋਰ ਵੀ ਜ਼ਿਕਰ ਕੀਤਾ ਜਾਵੇਗਾ। ਭਾਈ ਨੰਦ ਲਾਲ ਜੀ ਤੇ ਭਾਈ ਮਨੀ ਸਿੰਘ ਜੀ ਬਾਰੇ ਸੰਖੇਪ ਜਾਣਕਾਰੀ ਲੈਣ ਵਾਸਤੇ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਭਾਈ ਦੀਪ ਸਿੰਘ ਜੀ ਕਿੰਨੇ ਵੱਡੇ ਭਾਗਾਂ ਵਾਲੇ ਸਨ ਕਿ ਉਹਨਾਂ ਨੂੰ ਜਿੱਥੇ ਗੁਰੂ ਜੀ ਦੇ ਚਰਨਾਂ ਵਿੱਚ ਰਹਿਣ ਦਾ ਵਡਭਾਗ ਅਵਸਰ ਪ੍ਰਾਪਤ ਹੋਇਆ, ਉਥੇ ਇਹਨਾਂ ਵਰਗੀਆਂ ਮਹਾਨ ਸ਼ਖਸੀਅਤ ਦਾ ਸਾਥ ਵੀ ਪ੍ਰਾਪਤ ਹੋਇਆ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਧੰਨ ਧੰਨ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ, ਧੰਨ ਧੰਨ ਭਾਈ ਮਣੀ ਸਿੰਘ ਜੀ ਸ਼ਹੀਦ, ਧੰਨ ਧੰਨ ਭਾਈ ਨੰਦ ਲਾਲ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੀ ਬਾਬਾ ਦੀਪ ਸਿੰਘ ਜੀ ਦੀ ਵਿੱਦਿਆ ਪ੍ਰਾਪਤੀ ਤੇ ਉਹਨਾਂ ਨੂੰ ਭਾਈ ਮਣੀ ਸਿੰਘ ਤੇ ਭਾਈ ਨੰਦ ਲਾਲ ਸਿੰਘ ਜੀ ਨਾਲ ਰਹਿਣ ਦਾ ਸੁਭਾਗਾ ਅਵਸਰ ਪ੍ਰਾਪਤ ਹੋਇਆ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।